ਗੁਰੂ ਘਰ ਤੋਂ ਨਿਰਾਸ਼ ਹੋ ਕੇ ਬੰਦਾ ਆਖ ਰਿਹਾ ਸੀ, ਬਾਬਾ ਜੀ, ਮੈਂ ਕਿੰਨਾ ਟਾਈਮ ਹੋ ਗਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਂਦਾ ਹਾਂ, ਮੇਰੀ ਸੁਣੀ ਕਿਉਂ ਨਹੀਂ ਜਾਂਦੀ? ਬਾਬਾ ਜੀ ਕਹਿੰਦੇ, ਜਿਸ ਨੂੰ ਵਾਰ-ਵਾਰ ਅਰਦਾਸ ਕਰਨੀ ਪੈ ਰਹੀ ਹੈ, ਉਹ ਬੜਾ ਕਰਮਾਂ ਵਾਲਾ ਏ। ਆਪਣੇ ਗੁਰੂ ਤੱਕ ਪਹੁੰਚਣ ਦਾ ਜ਼ਰੀਆ ਅਰਦਾਸ ਹੀ ਹੁੰਦੀ ਹੈ। ਜਦੋਂ ਅਸੀਂ ਅਰਦਾਸ ਕਰਦੇ ਹਾਂ, ਗੁਰੂ ਦਰਵਾਜ਼ਾ ਖੋਲ੍ਹਦਾ ਹੈ। ਤੁਸੀਂ ਜੋ ਬੋਲ ਰਹੇ ਹੁੰਦੇ ਹੋ, ਸਭ ਸੁਣਿਆ ਜਾ ਰਿਹਾ ਹੁੰਦਾ ਹੈ। ਤੁਹਾਡੇ ਕੀਤੇ ਪਾਠ ਦਾ ਪਹਿਲਾ ਫਲ ਇਹੀ ਹੁੰਦਾ ਹੈ, ਤੁਹਾਡਾ ਕਿਹਾ ਗੁਰੂ ਸੁਣ ਰਿਹਾ ਹੁੰਦਾ ਹੈ। ਕਈ ਵਾਰੀ ਗੁਰੂ ਨੂੰ ਵੀ ਆਪਣੇ ਸੇਵਕ ਦਾ ਸਿਦਕ ਦੇਖ ਕੇ ਬਾਰ-ਬਾਰ ਪਰਖਣ ਦਾ ਮਨ ਹੋ ਜਾਂਦਾ ਹੈ ਕਿ ਅਗਲੀ ਵਾਰ ਇਹ ਅਰਦਾਸ ਇੰਨੀ ਹੀ ਸ਼ਰਧਾ ਨਾਲ ਕਰੇਗਾ ਜਾਂ ਬਦਲ ਜਾਵੇਗਾ। ਤੇਰੀ ਅਰਦਾਸ ਵਿੱਚ ਬਸ ਗਿਲਾ, ਸ਼ਿਕਵਾ, ਆਕੜ ਤੇ ਹੁਕਮ ਨਾ ਹੋਵੇ, ਬਸ ਗੁਰੂ ਅੱਗੇ ਤਰਲਾ ਹੀ ਹੋਵੇ। ਵਾਹਿਗੁਰੂ ਤੇਰੀ ਇੱਜ਼ਤ ਵੀ ਰੱਖੇਗਾ ਤੇ ਤੇਰੇ ਬੇੜੇ ਬੰਨੇ ਵੀ ਜ਼ਰੂਰ ਲਾਵੇਗਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।